ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਪੰਜ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਗ੍ਰਹਿ ਲਗਨ ਸ਼ਗਨ ਅਪਸ਼ਗਨ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਸ ਦੇ ਵਿੱਚ ਪਿਛਲੇ ਭਾਗ ਦੇ ਵਿੱਚ ਅਸੀਂ ਇਹ ਸਮਝਿਆ ਸੀ ਕਿ ਇਹ ਸਾਰੇ ਗ੍ਰਹਿ, ਨੌ ਗ੍ਰਹਿ ਜਿਨ੍ਹਾਂ ਨੂੰ ਪੰਡਤ ਦੇਵੀ ਦੇਵਤੇ ਦੱਸਦਾ ਹੈ, ਕੀ ਆਪਣੀ ਮਰਜ਼ੀ ਨਾਲ ਕੁਝ ਕਰ ਸਕਦੇ ਨੇ? ਸਤਿਗੁਰੂ ਨੇ ਜੋ ਬਖਸ਼ਿਸ਼ ਕੀਤੀ, ਸਾਨੂੰ ਸਮਝਾਇਆ ਕਿ ਸਭ ਕੁਝ ਉਸ ਅਕਾਲ ਪੁਰਖ ਦੇ ਹੁਕਮ 'ਚ ਚੱਲ ਰਿਹਾ, ਉਹਦੇ ਅਟਲ ਨੇਮ ਦੇ ਵਿੱਚ ਹੀ ਇਹ ਚੱਲ ਰਹੇ ਨੇ, ਇਹਨਾਂ ਦੇ ਆਪਣੇ ਕੁਝ ਵੱਸ ਨਹੀਂ। ਅੱਜ ਜਿਹੜਾ ਭਾਗ ਮੈਂ ਵਿਚਾਰਨ ਦੀ ਕੋਸ਼ਿਸ਼ ਕਰਨ ਲੱਗਾ ਆਪ ਜੀ ਨਾਲ, ਉਹ ਹੈ ਕਿ ਆਪਣੇ ਜੋਤਿਸ਼ ਨਾਲ ਲੋਕਾਂ ਦੀ ਤਕਦੀਰ ਬਦਲਣ ਦਾ ਦਾਅਵਾ ਕਰਨ ਵਾਲੇ ਪੰਡਤ ਦੀ ਆਪਣੀ ਕੀ ਅਵਸਥਾ ਹੈ, ਗੁਰਬਾਣੀ ਉਹਦੇ ਬਾਰੇ ਕੀ ਕਹਿੰਦੀ ਹੈ, ਜਿਹੜਾ ਕਹਿੰਦਾ ਮੈਂ ਲੋਕਾਂ ਦੀ ਤਕਦੀਰ ਬਦਲ ਦੇਣਾ ਆਪਣੇ ਜੰਤਰਾਂ ਮੰਤਰਾਂ ਨਾਲ, ਗ੍ਰਹਿ ਨੂੰ ਸ਼ਾਂਤ ਕਰਕੇ, ਹੋਰ ਜੰਤਰ ਮੰਤਰ ਕਰਕੇ। ਅੱਜ ਦਾ ਪਹਿਲਾ ਪ੍ਰਮਾਣ ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਾਹਾ ਗਣੈ ਨਾ ਕਰੈ ਵਿਚਾਰ, ਸਾਹੇ ਊਪਰ ਏਕੰਕਾਰ, ਜਿਸ ਗੁਰ ਮਿਲੈ ਸੋਈ ਬਿਧ ਜਾਣੈ, ਗੁਰਮਤਿ ਹੋਏ ਤਾਂ ਹੁਕਮ ਪਛਾਣੈ। ਹੇ ਬ੍ਰਾਹਮਣ, ਤੂੰ ਸਾਹੇ ਗਣਦਾ, ਕਾਂਡੀ ਬਣਾਉਣਾ, ਉਹਦੇ ਬਾਅਦ ਕਹਿੰਦਾ ਆਹ ਸਾਹਾ ਅਸ਼ੁਭ ਹੈ, ਇਹ ਅਸ਼ੁਭ ਹੈ, ਇਸ 'ਤੇ ਕੰਮ ਕਰੋ, ਇਸ 'ਤੇ ਨਾ ਕਰੋ। ਲੇਕਿਨ ਤੈਨੂੰ ਇੰਨੀ ਸਮਝ ਨਹੀਂ ਵੀ ਇਹ ਸਭ ਤਾਂ ਉਸ ਅਕਾਲ ਪੁਰਖ ਦੇ ਅਟਲ ਨੇਮ 'ਚ ਚੱਲ ਰਿਹਾ, ਉਹਦੇ ਹੁਕਮ 'ਚ ਚੱਲ ਰਿਹਾ, ਸਾਹੇ ਉੱਪਰ ਏਕੰਕਾਰ। ਤੈਨੂੰ ਆਪ ਹੀ ਇੰਨੀ ਸਮਝ ਨਹੀਂ ਕਿ ਸਾਰਾ ਅਕਾਲ ਪੁਰਖ ਦਾ ਬਣਾਇਆ ਹੋਇਆ ਖੇਲ ਹੈ, ਉਹਦੀ ਕੁਦਰਤ ਉਹਦੇ ਅਟਲ ਨੇਮ 'ਚ ਚੱਲ ਰਹੀ ਹੈ, ਤੇ ਤੂੰ ਕਿਸੇ ਨੂੰ ਸ਼ੁਭ ਕਹਿ ਰਿਹਾ, ਕਿਸੇ ਨੂੰ ਅਸ਼ੁਭ ਕਹਿ ਰਿਹਾ। ਉਸ ਅਕਾਲ ਪੁਰਖ ਨੇ ਕੋਈ ਦਿਨ ਬਣਾਉਣ ਲਈ ਗਲਤੀ ਕਰਤੀ ਵੀ ਕੋਈ ਮਾੜਾ ਬਣਾਤਾ, ਕੋਈ ਚੰਗਾ ਬਣਾਤਾ। ਇਹ ਕਿਉਂ ਭੁੱਲ ਜਾਂਦਾ ਤੂੰ ਕਿ ਅਕਾਲ ਪੁਰਖ ਆਪ ਇਹਦੇ ਉੱਪਰ ਹੈ, ਆਪ ਆਪਣੇ ਹੁਕਮ 'ਚ ਚਲਾ ਰਿਹਾ, ਆਪਣੇ ਅਟਲ ਨੇਮ 'ਚ ਚਲਾ ਰਿਹਾ। ਫਿਰ ਤੂੰ ਕਿਸ ਹਿਸਾਬ ਨਾਲ ਕਿਸੇ ਦਿਨ ਨੂੰ ਚੰਗਾ ਤੇ ਕਿਸੇ ਨੂੰ ਮਾੜਾ ਕਹਿ ਰਿਹਾ? ਤੇਰੀ ਸਮੱਸਿਆ ਕੀ ਹੈ ਕਿ ਤੂੰ ਸੱਚੇ ਗੁਰੂ ਦਾ ਉਪਦੇਸ਼ ਨਹੀਂ ਲਿਆ। ਜਿਸ ਗੁਰ ਮਿਲੈ ਸੋਈ ਬਿਧ ਜਾਣੈ। ਜਿਹਨੂੰ ਸੱਚਾ ਗੁਰੂ ਮਿਲ ਪੈਂਦਾ ਉਹਨੂੰ ਜੀਵਨ ਦੀ ਸੱਚੀ ਜਾਂਚ ਆ ਜਾਂਦੀ ਹੈ, ਜੀਵਨ ਦਾ ਸੱਚਾ ਤਰੀਕਾ ਆ ਜਾਂਦਾ, ਸਹੀ ਤਰੀਕਾ ਆ ਜਾਂਦਾ। ਜਿਸ ਗੁਰ ਮਿਲੈ ਸੋਈ ਬਿਧ ਜਾਣੈ। ਅਸਲ ਦੇ ਵਿੱਚ ਉਸ ਅਕਾਲ ਪੁਰਖ ਦਾ ਜੋ ਅਟਲ ਨੇਮ ਚੱਲ ਰਿਹਾ ਹੈ, ਉਹਨੇ ਜਿਵੇਂ ਉਹਨੇ ਸਾਰੀ ਕੁਦਰਤ ਨੂੰ ਇੱਕ ਨੇਮ 'ਚ ਬੱਝਿਆ ਹੋਇਆ, ਇਹ ਸਮਝ ਤਾਂ ਪੈਂਦੀ ਜਦੋਂ ਗੁਰੂ ਦੀ ਮੱਤ ਲਈਏ ਤਾਂ, ਗੁਰਮਤਿ ਹੋਏ ਤਾਂ ਹੁਕਮ ਪਛਾਣੈ। ਜੇ ਗੁਰੂ ਦੀ ਮੱਤ ਲੈ ਲਈ ਜਾਏ, ਗੁਰੂ ਦੀ ਸਿੱਖਿਆ, ਗੁਰੂ ਦਾ ਉਪਦੇਸ਼ ਲੈ ਲਿਆ ਜਾਏ, ਤਾਂ ਸਮਝ ਲੱਗਦਾ ਵੀ ਉਸ ਅਕਾਲ ਪੁਰਖ ਦਾ ਅਟਲ ਨੇਮ ਸਾਰਾ ਵਰਤ ਰਿਹਾ, ਉਹਨੂੰ ਕੋਈ ਤਬਦੀਲ ਨਹੀਂ ਕਰ ਸਕਦਾ।
ਅੱਜ ਦਾ ਦੂਸਰਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਪੜ੍ਹ ਪੜ੍ਹ ਪੰਡਤ ਜੋਤਕ ਪੜ੍ਹ ਪੜ੍ਹ ਪੰਡਤ ਜੋਤਕੀ ਵਾਦ ਕਰੈ ਵਿਚਾਰ, ਮਤ ਬੁੱਧ ਭਵੀ ਨਾ ਬੁਝਈ ਅੰਤਰ ਲੋਭ ਵਿਕਾਰ, ਲੱਖ ਚੌਰਾਸੀ ਭਰਮਦੇ ਭਰਮ ਭਰਮ ਹੋਏ ਖੁਆਰ, ਪੂਰਬ ਲਿਖਿਆ ਕਮਾਵਣਾ ਕੋਇ ਨਾ ਮੇਟਣ ਹਾਰ। ਪੜ੍ਹ ਪੜ੍ਹ ਪੰਡਤ ਜੋਤਕੀ, ਪੰਡਤ ਲੋਕ, ਜੋਤਸ਼ੀ ਲੋਕ ਆਪਣੇ ਧਰਮ ਪੁਸਤਕਾਂ ਪੜ੍ਹ ਪੜ੍ਹ ਕੇ ਫਿਰ ਉਹਨਾਂ ਬਾਰੇ ਬਹਿਸ ਕਰਦੇ ਨੇ, ਵਾਦ ਕਰੈ ਵਿਚਾਰ, ਵਾਦ ਵਾਦ ਵਿਵਾਦ ਵੀ ਕਰਦੇ ਨੇ, ਵਿਚਾਰ ਵੀ ਕਰਦੇ ਨੇ। ਔਰ ਇਹੀ ਹੁੰਦਾ ਨਾ, ਜਿਸ ਵੇਲੇ ਕੋਈ ਇਹਨਾਂ ਭੇਖੀਆਂ ਕੋਲ ਜਾਂਦਾ ਹੈ, ਕਹਿੰਦਾ ਦੇਖ ਆਹ ਫਲਾਣੇ ਗ੍ਰੰਥ 'ਚ ਆਹ ਲਿਖਿਆ, ਆਹ ਜੋਤਿਸ਼ ਦੀ ਕਿਤਾਬ ਵਿੱਚ ਆਹ ਲਿਖਿਆ ਵੀ ਆਹ ਗ੍ਰਹਿ ਇੱਥੇ ਹੋਏਗਾ ਤੇ ਆਹ ਨੁਕਸਾਨ ਹੋ ਜਾਏਗਾ। ਉਹੀ ਵਾਦ ਵੀ ਤੇ ਵਿਚਾਰ ਵੀ। ਅਸਲ 'ਚ ਉਹਨਾਂ ਦੀ ਹਾਲਤ ਪਤਾ ਕੀ ਹੈ? ਸਤਿਗੁਰੂ ਜਿਹੜੀ ਬਖਸ਼ਿਸ਼ ਕਰ ਰਹੇ ਨੇ, ਦੱਸ ਰਹੇ ਨੇ ਸਾਨੂੰ, ਮਤ ਬੁੱਧ ਭਵੀ, ਮਤ ਪੁੱਠੀ ਹੋ ਗਈ ਹੈ। ਇਹ ਮਤ ਪੁੱਠੀ ਕਿਉਂ ਹੋ ਗਈ ਹੈ? ਕਿਉਂਕਿ ਅੰਤਰ ਲੋਭ ਵਿਕਾਰ, ਅੰਦਰ ਵਿਕਾਰ ਹੈ ਲੋਭ ਦਾ, ਉਹਦੀ ਵਜ੍ਹਾ ਕਰਕੇ, ਉਸ ਲੋਭ ਦੀ ਵਜ੍ਹਾ ਕਰਕੇ ਆਪਣਾ ਧੰਦਾ ਚਲਾਉਣ ਦੇ ਵਾਸਤੇ, ਲੋਕਾਂ ਨੂੰ ਵੱਧ ਤੋਂ ਵੱਧ ਠੱਗਣ ਦੇ ਵਾਸਤੇ ਆਹ ਸਾਰਾ ਪਖੰਡਬਾਜ਼ੀ ਜਿਹੜੀ ਹੈ ਉਹ ਬਣਾਈ ਹੋਈ ਹੈ ਤੇ ਕਰ ਰਹੇ ਨੇ ਤੇ ਚਲਾ ਰਹੇ ਨੇ। ਪਹਿਲੀ ਗੱਲ ਤੇ ਉਹਨਾਂ ਬਾਰੇ ਸਤਿਗੁਰੂ ਨੇ ਸਮਝਾਇਆ, ਲੱਖ ਚੌਰਾਸੀ ਭਰਮਦੇ, ਇਹ ਆਵਾਗਮਨ ਦੇ ਜੂਨਾਂ ਦੇ ਗੇੜ 'ਚ ਹੀ ਪਏ ਰਹਿਣਗੇ ਔਰ ਬਾਰ-ਬਾਰ ਭਟਕ ਭਟਕ ਕੇ ਖੁਆਰ ਹੁੰਦੇ ਰਹਿਣਗੇ, ਭਰਮ ਭਰਮ ਹੋਏ ਖੁਆਰ। ਇਹਨਾਂ ਧੰਦਿਆਂ ਦੇ ਵਿੱਚ ਪੈ ਕੇ, ਇਸ ਮਾੜੀ ਸੋਚ 'ਚ ਪੈ ਕੇ, ਇਸ ਗਲਤ ਧਾਰਨਾ 'ਚ ਪੈ ਕੇ ਆਪਣਾ ਜੀਵਨ ਵੀ ਬਰਬਾਦ ਕਰ ਰਹੇ ਨੇ। ਲੱਖ ਚੌਰਾਸੀ ਭਰਮ ਦੇ ਭਰਮ ਭਰਮ ਹੋਏ ਖੁਆਰ। ਜਿਹੜਾ ਅੱਗੋਂ ਫੈਸਲਾ ਦਿੱਤਾ ਨਾ ਸਤਿਗੁਰੂ ਜੀ ਨੇ, ਬੜਾ ਧਿਆਨ ਦੇਣ ਵਾਲਾ, ਸਮਝਣ ਵਾਲਾ ਹੈ। ਪੂਰਬ ਲਿਖਿਆ ਕਮਾਵਣਾ ਕੋਈ ਨਾ ਮੇਟਣ ਹਾਰ। ਉਹ ਭਲਿਆ, ਤੂੰ ਲੋਕਾਂ ਨੂੰ ਕਹਿੰਦਾ ਵੀ ਤੇਰੇ ਆਹ ਲੇਖ ਲਿਖੇ ਨੇ, ਆਹ ਲੇਖ ਲਿਖੇ ਨੇ ਤੇ ਮੈਂ ਆਪਣੇ ਜਾਦੂ ਟੂਣਿਆਂ ਨਾਲ, ਮੰਤਰਾਂ ਨਾਲ ਇਹਨਾਂ ਨੂੰ ਬਦਲ ਦਿਆਂਗਾ। ਜੋ ਕਿਸੇ ਦੇ ਲੇਖ ਲਿਖੇ ਨੇ ਉਹਦੇ ਪੁਰਾਣੇ ਲਿਖੇ ਕਰਮਾਂ ਮੁਤਾਬਕ ਲਿਖੇ ਨੇ, ਪੂਰਬ ਲਿਖਿਆ ਕਮਾਵਣਾ। ਔਰ ਸਭ ਤੋਂ ਵੱਡੀ ਗੱਲ, ਕੋਈ ਨਾ ਮੇਟਣ ਹਾਰ, ਉਹਨੂੰ ਕੋਈ ਮਿਟਾ ਨਹੀਂ ਸਕਦਾ, ਉਹਨੂੰ ਕੋਈ ਖਤਮ ਨਹੀਂ ਕਰ ਸਕਦਾ। ਉਹ ਜਿਹੜੇ ਲਿਖੇ ਗਏ ਨੇ ਲੇਖ, ਉਹ ਭੁਗਤਣੇ ਪੈਣੇ ਨੇ, ਉਹ ਹਰ ਸੂਰਤ ਨਿਭਾਉਣੇ ਪੈਣੇ ਨੇ, ਉਹ ਅਟਲ ਨੇਮ ਦੇ ਵਿੱਚ ਵਾਪਰਨੇ ਹੀ ਵਾਪਰਨੇ ਨੇ। ਤੇਰੇ ਕੋਈ ਜੋਤਿਸ਼ ਨਹੀਂ ਬਦਲ ਸਕਦਾ, ਤੇਰੇ ਕੋਈ ਮੰਤਰ ਨਹੀਂ ਬਦਲ ਸਕਦੇ, ਤੇਰੇ ਕੋਈ ਤੰਤਰ ਨਹੀਂ ਬਦਲ ਸਕਦੇ।
ਸਤਿਗੁਰ ਦੇ ਫਰਮਾਨ ਤੇ ਬੜੇ ਸਪਸ਼ਟ ਨੇ। ਆਪਾਂ ਇਸ ਗੱਲ ਨੂੰ ਬਹੁਤ ਗਹਿਰਾਈ ਜਾ ਕੇ ਵਿਚਾਰਾਂਗੇ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।